ਦਾ ਨਾਮ ਫਰਮਿਸਰ ਟੰਡਾ ਮੈਰੀਆ ਬਰਾਹਮਣ ਇਹ ਕਾਸ਼ਤੀ ਸਿੰਘ ਪੁੱਤਰ ਭਾਲ ਸਿੰਘ ਪਿੰਡ ਪਿੰਡ ਜਾਂਦਾ ਤੋਂ ਮੇਰੇ ਸਾਹ ਅਗੇ ਦਿਖਾ ਇਹ ਤੇ ਸੂਰ ਕੱਲ ਪੇਪਰ ਹੀ ਦਾ ਇਹ ਆਪਣਾ ਪੇਪਰ ਦੇਣ ਆਇਆ ਸੀ ਤੇ ਜੋੜਾ ਅੱਗੇ ਇਹਨਾਂ ਦਾ ਉਸੇ ਪਿੰਡ ਦੇ ਵਿੱਚ ਰਸਤੇ ਨੂੰ ਲੈ ਕੇ ਕੋ ਝਗੜਾ ਹੀ ਗਵਾੜ ਮਨਜੀਤ ਸਿੰਘ ਪੁੱਤਰ ਨਿਰਮਲ ਸਿੰਘ ਉਹਦੇ ਦੋ ਬੇਟੇ ਨੇ ਅਮਰਤਪਾਲ ਸਿੰਘ ਤੇ ਦੂਜਾ ਨਿਸ਼ਾਨ ਸਿੰਘ ਉਹ ਝਗੜੇ ਦੇ ਕਾਰਨ ਕਰਕੇ ਉਹ ਉਧਰੋਂ ਉਧਰੀ ਕ੍ਰਾਸ ਪਰਚੇ ਦੋਹਾਂ ਤਰ੍ਹਾਂ ਦੇ ਦੋ ਪਾਰਟੀਆਂ ਦੇ ਹੋਏ ਨੇ ਉਹਦੇ ਵਿੱਚ ਕੁਝ ਬੰਦੇ ਦੀਆਂ ਜਮਾਨਤਾਂ ਹੋਈਆਂ ਕੁਝ ਬੰਦੇ ਦੀਆਂ ਗੈਰਕਤ ਹੋਈਆਂ ਤੇ ਉਹਦੇ ਕੋਰਟ ਦੇ ਵਿੱਚ ਮੈਟਰ ਆ 4 ਮਹੀਨੇ ਝਗੜਾ ਹੋਇਆ ਉਹਦੇ ਵਿੱਚ ਅਸੀਂ ਆ ਬੰਦਿਆਂ ਨੇ ਪਿਆ ਵੀ ਚਲੋ ਜੋ ਝਗੜਾ ਪਿੱਛੇ ਹੋ ਗਿਆ ਰਸਤੇ ਦੇ ਵਿੱਚ ਕੋਈ ਗੱਲਬਾਤ ਨਹੀਂ ਕੀਤੀ ਉਹ ਕੱਲ ਨਾਲ ਉਹਨਾਂ ਦੇ ਬੇੜੇ ਦਾ ਵੀ ਪੇਪਰ ਹੀ ਉਹਨਾਂ ਪੰਜ-ਨੌ ਬੰਦੇ ਅੱਠ ਲੈ ਕੇ ਤੇ ਫੁੱਲੇ ਚੱਕ ਦੇ ਕੋਲ ਜਾਂਦੇ ਨੂੰ ਇਹਨੂੰ ਰਸਤੇ ਦੇ ਵਿੱਚ ਮੋਟਰਸਾਈਕਲ ਤੇ ਢੇਰ ਤੇ ਜਾਣ ਲੇਵਾ ਹਵਾਲਾ ਕਰ ਦਿੱਤਾ ਉਹ ਤਾਂ ਦੇ ਸਾਹਮਣੇ ਮੰਦੀ ਹਾਲ ਤੇ ਕਿਸ ਤਰ੍ਹਾਂ ਬਚਾਇਆ ਗਿਆ ਕਿ ਬਚਾਇਆ ਇਸ ਤਰ੍ਹਾਂ ਵੀ ਪਿੱਛੋਂ ਕੋਈ ਸਵਾਰੀ ਜਾ ਰਹੀ ਉਸ ਚੀ ਦਾ ਸਭ ਤੋਂ ਆਏ ਸੀ ਦੋਵੇਂ ਜੀ ਗ੍ਰੰਥੀ ਸਿੰਘ ਜੀ ਉਹਨਾਂ ਦੀ ਇੱਕ ਮੈਸੇਜ ਜੀ ਉਹਨਾਂ ਭੱਜ ਕੇ ਉੱਤੇ ਡੇਪੀ ਉਹਦੇ ਵੀ ਦੋ ਬੇਸ ਬੋਲ ਵੱਜੇ ਆ ਤੇ ਉਸ ਨੇ ਇਹਦੀ ਜਾਨ ਬਚਾਈ ਆ ਤੇ ਉਹਨਾਂ ਮੁੜ ਕੇ ਟ੍ਰੀਟਮੈਂਟ ਦੇ ਕੇ ਉਥੋਂ ਹਸਪਤਾਲ ਤੋਂ ਫਿਰ ਇੱਥੇ ਲਿਆਂਦਾ ਤੇ ਅਜੇ ਬਹੁਤ ਛੀ ਦੀ ਹਾਲਤ ਚ ਆਹੀ ਜਾਨ ਇਹ ਨਿصاف ਹੋਣਾ ਚਾਹੀਦਾ ਗਲਤ ਕੰਮ ਬੱਚੇ ਦੇ ਸਿਰ ਦੇ ਵਿੱਚ ਸਾਟਿਆ ਨੱਕ ਦੀ ਹੱਡੀ ਜਾਂਦੇ ਕਰਾਇਆ ਤੇ ਜਬਾਨ ਦਾ ਕੋ ਜਬਾਨ ਕੱਟੀ ਗਈ ਆ ਇਸ ਕਰਕੇ ਵੇਖੋ 16 ਸਾਲ ਦਾ ਨਵਾਲਕ ਬੇੜਾ ਇੱਕ ਇਹ ਨੀ ਗੁੰਡਾ ਕਰਦੀ ਵੇਖੋ ਵੀ ਬੱਚੇ ਦਾ ਤੁਸੀਂ ਦੱਸਿਆ ਕਿ ਬੱਚੇ ਦੇ ਪੇਪਰ ਚਾ ਗਏ ਆ ਹਾਂਜੀ ਹੁਣ ਫਿਰ ਬੱਚਾ ਪੇਪਰ ਵੀ ਨਹੀਂ ਦੇ ਪਾਏਗਾ ਨਹੀਂ ਜੀ ਪੇਪਰ ਤੁਹਾਡੇ ਅੱਜੇ ਸਾਹਮਣੇ ਵੇਖੋ ਅਜੇ ਤੇ ਉਹ ਦੀ ਸੁਰਤ ਨਹੀਂ ਆਪਣੀ ਤੇ ਪੇਪਰ ਕਿਸ ਤਰ੍ਹਾਂ ਦੇਣਗੇ ਉਹਦਾ ਪੇਪਰਾਂ ਦਾ ਬਰਬਾਦ ਕਰਤੀ ਤੇ ਫਿਊਚਰ ਬੱਚੇ ਦਾ 16 ਸਾਲ ਦਾ ਨਵਾਲਕ ਬੱਚਾ ਤੇ ਜੋ ਵੀ ਇਹਦਾ ਡੈਡੀ ਅੱਗੇ ਵੀ ਅੰਦਰ ਜੇਲ੍ਹ ਦੇ ਵਿੱਚ ਆ ਉਹਨੂੰ ਅਰੈਸਟ ਆ ਤੇ ਅਹੀਂ ਤੇ ਉਹ ਗੱਲ ਕੀਤੀ ਵੀ ਜਿਹੜੀ ਦੂਸਰੀ ਪਾਰਟੀ ਆ ਉਹਨਾਂ ਨੇ ਕੋਈ ਸੱਟ ਲੱਗੀ ਆ ਕਿਸੇ ਤਰ੍ਹਾਂ ਦੀ ਨਹੀਂ ਨਹੀਂ ਕੋਈ ਨਹੀਂ ਉਹ ਇਹ ਤਾਂ ਕੱਲਾ ਹੀ ਕੱਲਾ ਜਾ ਰਿਹਾ ਸੱਟ ਕਿੰਨੇ ਲਾਉਣੀ ਹੀ ਇਹ ਤਾਂ ਉਹ ਅਜੇ ਮੈਂ ਬਕਾਇਦਾ ਉਹਨਾਂ ਬੀਬੀ ਨੇ ਮੇ ਬਿਆਨ ਮਲਾਜਮਾਂ ਨੂੰ ਦਿੱਤੇ ਆ ਕਿ ਮੈਂ ਬਚਾਇਆ ਹੋਰ ਤਾਂ ਕੋਈ ਬੰਦਾ ਹੀ ਕੋਈ ਨਹੀਂ ਲਾ ਕੇ ਕੱਲਾ ਜਾ ਰਿਹਾ ਰਸਤੇ ਦੇ ਵਿੱਚ ਕੱਲੇ ਨੂੰ ਪੈ ਗਿਓ ਕੀ ਮੰਗ ਕਰਦੇ ਆਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਤੁਰੰਤ ਮੁਜਰਮਾਂ ਨੂੰ ਅੰਦਰ ਦੇ ਕੀਤਾ ਜਾਵੇ ਫੜਿਆ ਜਾਵੇ ਬਲਦੀ ਕਾਰਵਾਈ ਕੀਤੀ ਜਾਵੇ ਇਸ ਤਰ੍ਹਾਂ ਤਾਂ ਕਿਸੇ ਦਾ ਬੱਚਾ ਪੇਪਰ ਪੜੂਗਾ ਕਿਹੜਾ ਬੱਚਾ ਇਸ ਤਰ੍ਹਾਂ ਜਿੰਨੀ ਗੁੱਡਾ ਕਰਦੀ ਦੱਸੋ ਤੁਸੀਂ ਵੀ ਸਿਆਣੇ ਜੋ ਕਿਸੇ ਦਾ ਬੱਚਾ ਕੋਈ ਇਦਾਂ ਰਾਜ ਹਾਰ ਕੋ ਬੱਚ ਜੇ ਕੋਈ ਗੱਲ ਆ ਤਾਂ ਕੋਈ ਕਿਸੇ ਨਾਲ ਬਹਿ ਕੇ ਜਾਂ ਕੋ ਫਿਆਣੇ ਨਾ ਕਰਦੇ ਇਹ ਤਾਂ ਬੱਚਾ ਹੈ ਨਬਾਲਕ ਬਲਬੀਰ ਸਿੰਘ son of ਕੁਲਦੀਪ ਸਿੰਘ ਪਿੰਡ ਪਿੰਡੀਆਂ ਸਈਦਾਂ ਇਹ ਸਾਡਾ ਫੇ ਛੋਟੇ ਦਾ ਬੱਚਾ ਹੈ ਅਕਾਸ਼ਦੀਪ ਸਿੰਘ ਇਹ ਆ ਹੀ ਆਪਣਾ ਪੇਪਰ ਦੇਣ ਤੇ ਆਪਣਾ ਇਹ ਅਰਦਾ ਬੰਦੇ ਇਕੱਠੇ ਮੁੰਡੇ ਕਰਕੇ ਤੇ ਉਹਦੇ ਗੱਲ ਪੈ ਗੇ ਰਾਜ ਘੇਰ ਕੇ ਤੇ ਇਹਨਾਂ ਨੂੰ ਕੋਈ ਸਤ ਨਹੀਂ ਜੇ ਮਾਲੋ ਇਹ ਸੱਤ ਲਾ ਕੇ ਉਥੇ ਦਾਖਲ ਹੋ ਕੇ ਸੱਤ ਲਾ ਲੈਂਦੇ ਆ ਇਹ ਇਹਨਾਂ ਦੀ ਆਪਣੀ ਗਲਮੈਰੀ ਹੋएगी ਤੇ ਇਹ ਪ੍ਰਸ਼ਾਸਨ ਵੀ ਇਹ ਗੱਲ ਦਾ ਧਿਆਨ ਰੱਖੇ ਕਿ ਇਹਨਾਂ ਸਾਡੇ ਵੱਲੋਂ ਕੋਈ ਸੱਤ ਨਹੀਂ ਜੇ ਪੱਛੀ ਵੱਲੋਂ ਕੱਲਾ ਸਾਡਾ ਬੱਚਾ ਜੀ ਕੱਲੇ ਤੇ ਗਲ ਪਏ ਆ ਜੇ ਇਸ ਦਾ ਕੋਈ ਆਈਡੈਂਟਿਟੀ ਵੀ ਹੈਗਾ ਗਵਾਹ ਵੀ ਹੈ ਕਿ ਬੱਚਾ ਕੱਲਾ ਸੀ ਹਾਂਜੀ ਤੇ ਜਿਨ੍ਹਾਂ ਨੇ ਛਡਾਇਆ ਉਹ ਗਵਾਹ ਉਹਨਾਂ ਨੇ ਪ੍ਰਸ਼ਾਸਨ ਨੂੰ ਉਦੋਂ ਬਿਆਨ ਵੀ ਦਿੱਤੇ ਜੇ ਜਦੋਂ ਆ ਤੇ ਉਹ ਉਹਨਾਂ ਬਤਸਿਆ ਉਹਨਾਂ ਇੱਕਲਾ ਬੱਚਾ ਸੀ ਅਸੀਂ ਉੱਤੇ ਲੰਮੇ ਪਾ ਕੇ ਛੜਾਇਆ ਕੀ ਮੰਗ ਕਰਦੇ ਸੀ ਮੰਗ ਕਰਦੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਰਾ ਦੇਖੋ 16 ਸਾਲ ਦਾ ਬੱਚਾ ਬੁਰੀ ਹਾਲਤ ਸੁਹਣਾਂ ਕੁੱਤ ਵੇਖਣੀ ਤੇ ਅਸੀਂ ਉਹਨੂੰ ਫੀਸ ਵਾਸਤੇ 10000 ਰੁਪਿਆ ਵੀ ਦੇ ਕੇ ਲੈ ਕੇ ਭੇਜਿਆ ਸੀ ਤੇ ਆਪਾਂ ਨੇ ਕਿਹੜੇ ਕਾਰਨ ਉਹ ਜਾਂ ਪਹਿਲਾਂ ਪੇਪਰ ਕਰਕੇ ਉਹਨਾਂ ਨਹੀਂ ਲਏ ਉਹ ਵੀ ਉਹਦੇ ਕੋਲ ਹੀ ਉਹ ਵੀ ਉਹਦੇ ਜੇਬ ਚ ਪੈਸੇ ਨਹੀਂ ਨਿਕਲੇ 85000 ਰੁਪਿਆ ਵੀ ਉਹਨਾਂ ਨੂੰ ਆ ਜੀ ਹਾਂ ਜੀ ਹਾਂ ਜੀ ਦਿੱਤਾ ਸੀ ਉਹਨੂੰ ਪੀਸ ਲਾਤੀ ਤੋਂ ਲਵਾ ਕੋਈ ਹੋਰ ਵੀ ਨੁਕਸਾਨ ਹੈ ਨਹੀਂ ਹੋਰ ਨਹੀਂ ਕੋਈ ਅਸੀਂ ਹੋਰ ਨਹੀਂ ਕੋਈ ਉਹ ਮੋਟਰਸਾਈਕਲ ਉਹ ਮੋਟਰਸਾਈਕਲ ਤੇ ਉੱਥੇ ਪੜਿਆ ਪਿਆਰ ਅਸੀਂ ਦੇਖਿਆ ਨਹੀਂ ਜਾ ਕੇ ਫਿਰ ਮੋਟਰਸਾਈਕਲ ਵੀ ਹੋਰ ਭੰਨ ਦਿੱਤਾ ਹਣਾ ਹਾਂਜੀ ਐ ਭਾਈ ਇਹ ਨਾ ਕੱਲ ਬਾਦ ਦੁਪਹਿਰ 2:00 ਟਾ ਹੀ ਹੋਏ ਦਾ ਟਾਈਮ ਸੀ ਜੀ ਤੇ ਬੱਚਾ ਇਧਰੋਂ ਆਕਾਸ਼ ਦੀਪ ਸਿੰਘ ਪੁੱਤਰ ਹਰਪਾਲ ਸਿੰਘ ਵਾਸੀ ਪਿੰਡੀ ਸੈਦਾਂ ਜੋ ਇੱਥੇ ਨਾ 10ਵੀਂ ਕਲਾਸ ਚ ਪੜਦਾ ਜੀ ਆਰਡੀ ਸਕੂਲ ਆ ਡੇਰਾ ਰੋਡ ਤੇ ਨਾਲੇ ਜੀ ਉਥੋਂ ਵਾਪਸ ਜਾਂਦੇ ਆ ਜੀ ਉਸ ਤੋਂ ਬਾਅਦ ਦੋ ਜਿਹੜੇ ਆ ਮੋਟਰਸਾਈਕਲ ਆ ਸਵਾਰ ਉਹ ਵੀ ਬੱਚੇ ਸੀ ਉਹ ਇਹਨਾਂ ਦਾ ਆਪਸ ਚ ਇੱਕ ਦੂਜੇ ਨਾਲ ਫਿਰ ਲੜਾਈ ਇਹ ਕਾਰਨ ਨਹੀਂ ਹੈ ਪਤਾ ਲੱਗਾ ਤੇ ਜਿਹੜੀ ਆ ਉਹ ਮੁੰਡਾ ਦਾਖਲਿਆ ਜੋ ਵੀ ਕਾਰਵਾਈ ਉਹ ਵੀ ਹੋਊਗਾ ਉਹ ਅਮਨ ਕਾਰਵਾਈ ਆ ਉਹ ਕਿ ਲੈਂਦੀ ਆ ਉਹ